ਦੋਸਤੋ, ਬਹੁਤ ਕੰਮ ਦੀ ਵੀਡੀਓ ਆ, ਕਿਸੇ ਭਰਾ ਲਈ ਮੋਟੀਵੇਸ਼ਨਲ ਵੀ ਹੋਊਗੀ, ਕਿਸੇ ਲਈ ਸਿੱਖਣ ਲਈ ਬਹੁਤ ਕੁਝ ਹੋਊਗਾ। ਇਹ ਮੇਰੀ ਉਹ ਸਾਰੀ ਜਰਨੀ ਆ ਜਿਹੜੀ ਮੈਂ ਘੋੜਿਆਂ 'ਚ ਆ ਕੇ ਸ਼ੁਰੂ ਕਰਨ ਤੋਂ ਬਾਅਦ ਜਿਹੜਾ ਕੁਝ ਨਵਾਂ ਸਿੱਖਿਆ, ਉਹਦੇ ਬਾਰੇ ਅੱਜ ਮੈਂ ਤੁਹਾਨੂੰ ਜਾਣਕਾਰੀ ਦਊਂਗਾ ਵੀ ਕਿੱਥੇ ਤੁਹਾਨੂੰ ਔਕੜ ਆ ਜਾਂਦੀ ਆ ਤੇ ਕਿੱਥੇ ਕਿਵੇਂ ਗੇਟ ਲੱਭਦਾ। ਸਭ ਤੋਂ ਪਹਿਲਾਂ ਸਟੋਰੀ ਸਾਰੀ ਸੁਣਿਓ, ਬਹੁਤ ਇੰਟਰਸਟਿੰਗ ਗੱਲਾਂ ਬਾਤਾਂ ਹੋਣ ਵਾਲੀਆਂ ਨੇ। ਸਭ ਤੋਂ ਪਹਿਲਾਂ ਕੀ ਹੋਇਆ, ਮੈਂ ਬਸ਼ੇਰੀ ਲਿਆਂਦੀ, ਠੀਕ ਹੈ, ਵੈਟਰਨਰੀ ਪ੍ਰੈਕਟਿਸ ਦਾ, ਕਿਉਂਕਿ ਮੇਰੇ ਕੋਲੇ ਗਾਇਨੀ ਦਾ ਡਿਪਲੋਮਾ ਸੀਗਾ, ਮੈਂ ਆਲਰੇਡੀ ਵੇਰਕਾ ਦੇ ਵਿੱਚ ਜੋਬ ਕਰਦਾ ਸੀ, ਕਰਦਾ ਹੀ ਸੀਗਾ। ਅਤੇ ਉਹਦੇ ਦਰਮਿਆਨ ਕੀ ਹੋਇਆ, ਮੈਂ ਘੋੜਿਆਂ ਦੇ ਵਿੱਚ ਆਇਆ, ਠੀਕ ਹੈ, ਮੈਨੂੰ ਚਾਰ ਸਾਲ ਹੋ ਗਏ ਸੀ ਲਗਾਤਾਰ ਪੜ੍ਹਦੇ ਨੂੰ ਬਹੁਤ ਡੀਪਲੀ 'ਚ। ਮੈਨੂੰ ਇਹ ਸੀਗਾ ਵੀ ਜਿਹੜਾ ਘੋੜਿਆਂ 'ਚ ਪ੍ਰੈਕਟਿਸ ਕਰਦਾ ਬਹੁਤ ਜ਼ਿਆਦਾ ਡੀਪਲੀ ਪੜ੍ਹਦੇ ਹੋਣਗੇ। ਚਲੋ, ਬਹੁਤ ਸਾਰੇ ਸੱਜਣ ਨੇ ਜਿਹੜੇ ਪੜ੍ਹਦੇ ਵੀ ਨੇ। ਫਿਰ ਜਦੋਂ ਮੈਂ ਬਸ਼ੇਰੀ ਲੈ ਕੇ ਆਉਂਦਾ, ਪਹਿਲੀ ਮੇਰੀ ਜਿਹੜੀ ਵਾਹ ਪੈਂਦਾ ਉਹ ਪੈਂਦਾ ਜਿਹੜੇ ਬੰਦਿਆਂ ਨਾਲ, ਉਹਨਾਂ ਤੋਂ ਮੈਂ ਫੀਡ ਬਾਰੇ ਪੁੱਛਦਾ। ਉਹ ਆਪਣੀ ਫੀਡ ਤਾਂ ਮਤਲਬ ਸਨੀ ਨਾਲ ਉਦੋਂ ਤੱਕ ਮੁਲਾਕਾਤ ਨਹੀਂ ਸੀ ਹੋਈ, ਪੰਜ ਚਾਰ ਹੋਰ ਸੀਗੇ ਸੱਜਣ। ਚਲੋ, ਹਰੇਕ ਦੀ ਆਪਣੀ ਜ਼ਿੰਮੇਵਾਰੀ ਆ, ਹਰੇਕ ਦਾ ਆਪਦਾ ਕਰਤੱਵ ਆ, ਹਰੇਕ ਨੇ ਆਪਦਾ ਬਿਜ਼ਨਸ ਕਰਨਾ। ਅਤੇ ਉਹਨਾਂ ਤੋਂ ਪੁੱਛਿਆ, ਮਤਲਬ ਬਹੁਤ ਸਾਰੇ ਸੱਜਣਾਂ ਤੋਂ ਵੀ ਪੁੱਛਿਆ ਜਿਹੜੇ ਘੋੜਾ ਰੱਖਦੇ ਨੇ, ਕਿਸੇ ਨੇ ਕੋਈ ਗੱਲ ਰਾਹ ਨਹੀਂ ਪਾਈ। ਮਤਲਬ ਵੈਟਰਨਰੀ ਵਾਲੇ ਪਾਰਟ ਪਾਰਟਸ ਦੇ ਵਿੱਚ ਤਾਂ ਮੈਂ ਪਹਿਲਾਂ ਹੀ ਹੈਗਾ ਸੀਗਾ, ਜਿਹੜਾ ਪ੍ਰੈਕਟਿਸ ਵਾਲਾ ਪਾਰਟ ਆ। ਫਿਰ ਮੈਂ ਮੈਨੂੰ ਲੱਗਿਆ ਵੀ ਇੱਕ ਰਸਤਾ ਬੰਦ ਹੋ ਗਿਆ। ਕਈ ਵਾਰ ਪਤਾ ਕੀ ਹੁੰਦਾ, ਤੁਸੀਂ ਕਿਸੇ ਬੰਦੇ 'ਤੇ ਆਸ ਲਾਈ ਬੈਠੇ ਹੁੰਦੇ ਹੋ ਵੀ ਉਹ ਬੰਦਾ ਸਾਡੀ ਐਂ ਕਰਕੇ ਮਦਦ ਕਰੂ, ਫਿਰ ਅਸੀਂ ਐਂ ਕਰ ਲਾਂਗੇ। ਇਹ ਜ਼ਿੰਦਗੀ 'ਚ ਕਦੇ ਨਾ ਸੋਚਿਓ। ਹੋ ਸਕਦਾ ਜਿਹੜੇ ਦਰਵਾਜ਼ੇ ਰਾਹੀਂ ਉਹ ਲੰਘ ਕੇ ਅੱਗੇ ਗਿਆ, ਉਹ ਦਰਵਾਜ਼ੇ ਦਾ ਕੱਦ ਇੰਨਾ ਛੋਟਾ ਹੋਵੇ ਵੀ ਉਹਦੇ ਵਿੱਚ ਦੀ ਤੁਸੀਂ ਲੰਘ ਹੀ ਨਾ ਸਕਦੇ ਹੋਵੋ, ਜਾਂ ਉਹ ਦਰਵਾਜ਼ਾ ਬਹੁਤ ਮਾਮੂਲੀ ਹੋਵੇ। ਇਹ ਵੀ ਹੋ ਸਕਦਾ ਵੀ ਉਹ ਦਰਵਾਜ਼ਾ ਬਹੁਤ ਹੀ ਜ਼ਿਆਦਾ ਵੱਡਾ ਹੋਵੇ, ਉਹ ਬੰਦੇ ਦੀ ਸਟੱਡੀ ਉਹ ਇੰਨੀ ਜ਼ਿਆਦਾ ਹੋਵੇ ਵੀ ਤੁਹਾਡੇ ਹੱਥ 'ਚ ਆਉਣ ਵਾਲੀ ਚੀਜ਼ ਹੀ ਨਾ ਹੋਵੇ। ਠੀਕ ਹੈ, ਮੋਸਟਲੀ ਨੜਿਨਵੇਂ ਪਰਸੈਂਟ ਕੇਸਾਂ ਦੇ ਵਿੱਚ ਇਹ ਹੁੰਦਾ, ਜਦੋਂ ਤੁਸੀਂ ਸਿੱਖਣ ਤੁਰਦੇ ਹੋ ਨਾ, ਜਿਹੜਾ ਬੰਦਾ ਤੁਹਾਨੂੰ ਦੇਖ ਕੇ ਦਰਵਾਜ਼ਾ ਬੰਦ ਕਰਦਾ, ਸਮਝ ਲਓ ਉਹ ਦਰਵਾਜ਼ਾ ਬਹੁਤ ਛੋਟਾ, ਤੁਸੀਂ ਉਹਦੇ ਨਾਲੋਂ ਅੱਗੇ ਬਹੁਤ ਜਾ ਸਕਦੇ ਹੋ। ਫਿਰ ਜਦੋਂ ਮੈਂ ਫੀਡ 'ਤੇ ਰਿਸਰਚ ਕਰਨੀ ਸ਼ੁਰੂ ਕੀਤੀ, ਦਿਨ ਪੰਦਰਾਂ ਲੱਗੇ ਹੋਣਗੇ। ਮੈਂ ਲੁਧਿਆਣਾ ਯੂਨੀਵਰਸਿਟੀ, ਜਿੰਨੀਆਂ ਹੋਰ ਯੂਨੀਵਰਸਿਟੀਆਂ, ਸਭ ਤੋਂ ਬੈਸਟ ਜਾ ਕੇ ਮੈਨੂੰ ਜਿਹੜੇ ਰਿਸਰਚ ਪੇਪਰ ਮਿਲੇ ਜਾਂ ਮੰਨ ਕੇ ਚੱਲੋ ਉਹਦਾ ਮਟੀਰੀਅਲ ਮਿਲਿਆ, ਉਹ ਯੂ ਐਸ ਏ ਆਰਕਨਾਸ ਤੋਂ ਮਿਲਿਆ। ਮੈਨੂੰ ਲੱਗਦਾ ਨਹੀਂ ਵੀ ਕੋਈ ਇੰਡੀਆ 'ਚ ਆਰਕਨਾਸ ਦੇ ਵਿੱਚ ਜਾ ਕੇ, ਐਗਰੀਕਲਚਰ ਐਗਰੀ ਯੂਨੀਵਰਸਿਟੀ ਦੇ ਵਿੱਚ ਜਾ ਕੇ ਪੜ੍ਹ ਕੇ ਉਰੇ ਆਇਆ ਹੋਊਗਾ। ਉਹ ਫਿਰ ਫੀਡ ਦਾ ਫਾਰਮੂਲਾ ਮੈਂ ਸਾਰੇ ਤੁਹਾਡੇ ਨਾਲ ਸਾਂਝਾ ਕੀਤਾ, ਜਿਹਦੇ 'ਚ ਤੁਸੀਂ ਆਹ ਮੇਰੇ ਵਾਲੀ ਘੋੜੀ ਵੀ ਦੇਖਦੇ ਹੋ, ਹੋਰ ਬਹੁਤ ਸਾਰੇ ਨਾਮੀ ਘੋੜੇ ਜਿਹੜੇ ਸ਼ੋਅ ਸ਼ੋਅ ਲੜੇ ਨੇ, ਉਹ ਵੀ ਇਸ ਫੀਡ ਨਾਲ ਤਿਆਰ ਹੋਏ ਨੇ। ਆਪਾਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦੇ, ਪਹਿਲਾਂ ਵੀਡੀਓ ਪਈਆਂ ਵੀ ਨੇ ਪੁਰਾਣੀਆਂ, ਵਾਰ-ਵਾਰ ਆਪਾਂ ਕਿਸੇ ਦਾ ਜ਼ਿਕਰ ਨਹੀਂ ਕਰਦੇ। ਬਹੁਤ ਸਾਰੇ ਸ਼ੋਅ ਜਿਹੜੇ ਘੋੜੇ ਲੜੇ ਅਤੇ ਬੜੇ ਬੜੇ ਤਖਤੇ ਢਹੇ।
ਫਿਰ ਉਸ ਤੋਂ ਅੱਗੇ ਆ ਜਾਂਦੇ ਹਾਂ। ਜਦੋਂ ਮੈਂ ਪ੍ਰੈਕਟਿਸ ਦੇ ਵਿੱਚ ਨਵਾਂ ਨਵਾਂ ਸੀਗਾ, ਮੇਰਾ ਕੋਈ ਗੁਆਂਢੀ ਪਿੰਡ ਦਾ ਮਿੱਤਰ ਸੀ, ਉਹਦੀ ਘੋੜੀ ਦੇ ਸੱਟ ਵੱਜ ਗਈ। ਸੱਟ ਵੱਜੀ ਹੋਈ, ਮੈਂ ਘੋੜਿਆਂ ਵਾਲੇ ਸਰਕਲ 'ਚ ਨਵਾਂ ਸੀਗਾ, ਉਹਨੇ ਮੈਨੂੰ ਸੱਦ ਤਾਂ ਲਿਆ ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਥੋੜ੍ਹੇ ਥੋੜ੍ਹੇ ਜਿਹੇ ਸਿੰਪਟ ਸਿੰਪਟਮ ਨੇ ਜਿਹੜੇ ਟੈਟਨਸ ਦੇ ਹੋ ਗਏ, ਵੀ ਆਪਾਂ ਨੂੰ ਟਰੀਟਮੈਂਟ ਇਹੀ ਚੱਲਣਾ ਪਊਗਾ, ਵੀ ਬਾਕੀ ਵੇਟ ਕਰਨੀ ਪਊਗੀ। ਅਤੇ ਉਹਦੇ ਜਿਹੜੇ ਘੋੜਿਆਂ ਵਾਲੇ ਸਰਕਲ ਦੇ ਮਿੱਤਰ ਸੀਗੇ, ਬਹੁਤ ਸਾਰੇ ਮਿੱਤਰ ਚੰਗੇ ਵੀ ਨੇ, ਪਰ ਕੁਛ ਇੱਦਾਂ ਦੇ ਹੁੰਦੇ ਆ ਵੀ ਬਹੁਤ ਹੀ ਚੰਗੇ ਹੁੰਦੇ ਆ। ਉਹਨਾਂ ਨੇ ਉਹਦੇ 'ਤੇ ਪ੍ਰੈਸ਼ਰ ਪਾ ਕੇ ਇਕੱਠੇ ਹੋ ਕੇ ਉੱਥੇ ਮੈਨੂੰ ਵੀ ਸੱਦ ਲਿਆ, ਬਿਠਾ ਲਿਆ। ਕਹਿੰਦੇ ਯਾਰ ਤੂੰ ਇੱਕ ਵਾਰੀ ਸਾਡੇ ਡਾਕਟਰ ਨਾਲ ਗੱਲ ਕਰ ਵੀ ਫੇਰ ਤੂੰ ਟਰੀਟਮੈਂਟ ਸ਼ੁਰੂ ਕਰੀਂ। ਚਲੋ ਮੈਂ, ਮੇਰਾ ਨਾ ਤਾਂ ਕੋਈ ਆਕੜ ਵਾਲਾ ਸੁਭਾਅ, ਹੋ ਸਕਦਾ ਕਿਤੇ ਕਰਦਾ ਵੀ ਹੋਵਾਂ, ਮੇਰਾ ਸੁਭਾਅ ਪ- ਤੁਸੀਂ ਹਰੇਕ ਬੰਦੇ ਲਈ ਹਰੇਕ ਦਾ ਵੱਖਰਾ ਹੁੰਦਾ। ਅਤੇ ਚਲੋ ਅਸੀਂ ਉੱਥੇ ਬੈਠੇ, ਉਹ ਬੰਦੇ ਦਾ ਨਾਮ ਵੀ ਦੱਸ ਦਿੰਦਾ ਮੈਂ, ਚੰਨਾ ਮੰਨਵੀਂ ਦਾ, ਚੰਨਾ ਚੰਨਾ ਕਹਿੰਦੇ ਆ। ਅਤੇ ਫਿਰ ਉਹ ਘੋੜੀ ਦੇ ਜ਼ਖਮ ਸੀਗਾ, ਐਡਾ ਕੁ ਕਿੱਲ ਵੱਜਿਆ ਸੀ ਅਤੇ ਉਹਦਾ ਸਾਈਜ਼ ਐਡਾ ਸਿਰਹਾਣੇ ਜਿੱਡਾ ਹੋ ਗਿਆ ਸੀਗਾ। ਘੋੜੀ ਦੀ ਪੂਛ ਟੇਢੀ ਹੋ ਗਈ ਸੀ, ਕੰਨਾਂ ਦੀ ਮੂਵਮੈਂਟ ਸਲੋਅ ਹੋ ਗਈ ਸੀ, ਘੋੜੀ ਜਕੜ ਕੇ ਤੁਰਨ ਲੱਗ ਗਈ ਸੀ। ਅਤੇ ਉਹ ਜਿਹੜੇ ਡਾਕਟਰ ਨਾਲ, ਸੋ ਕਾਲਡ ਡਾਕਟਰ ਨਾਲ ਮੇਰੀ ਗੱਲ ਕਰਵਾਈ ਗਈ, ਉਹਨੂੰ ਦੱਸਿਆ ਗਿਆ ਵੀ ਐਂ ਕਰਕੇ ਵੀ ਇੱਥੇ ਇੱਕ ਘੋੜੀ ਆ, ਵੀ ਉਹਦੇ ਐਂ ਸੱਟ ਵੱਜ ਗਈ ਸੀ, ਵੀ ਉਹਨੂੰ ਟੈਟਨਸ ਦੇ ਸਿੰਪਟਮ ਲੱਗਦੇ ਨੇ, ਵੀ ਤੁਸੀਂ ਮਾੜਾ ਜਿਹਾ ਡਾਕਟਰ ਨੂੰ ਦੱਸ ਦਿਓ। ਚਲੋ ਜਿਉਂਦਾ ਰਹੇ ਉਹ ਭਰਾ, ਉਹਨੇ ਮੇਰੇ ਨਾਲ ਫੋਨ 'ਤੇ ਗੱਲ ਕੀਤੀ ਅਤੇ ਮੈਨੂੰ ਕਹਿੰਦਾ ਵੀ ਅੱਛਾ ਠੀਕ ਹੈ ਜੀ, ਐਂ ਹੋ ਗਿਆ, ਹਾਂਜੀ ਕੋਈ ਨਾ ਮੈਂ ਠਹਿਰ ਕੇ ਗੱਲ ਕਰਦਾ। ਅਸੀਂ ਸੱਤ ਅੱਠ ਜਣੇ ਬੈਠੇ ਸੀਗੇ, ਠਹਿਰ ਕੇ ਗੱਲ ਕਰਦਾ। ਉਹਨਾਂ ਨੇ ਘੰਟੇ ਅੱਧੇ ਘੰਟੇ ਬਾਅਦ ਫੋਨ ਲਾਇਆ, ਮੈਂ ਬਿਜੀ ਹਾਂ ਹਾਲੇ, ਮੈਂ ਠਹਿਰ ਕੇ ਗੱਲ ਕਰੂੰਗਾ। ਦੋ ਢਾਈ ਵਜੇ ਮੈਂ ਪਰਸਨਲੀ ਫੋਨ ਲਾਇਆ। ਮੈਂ ਕਿਹਾ ਬ੍ਰ ਹੁੰਦਾ ਵੀ ਯਾਰ ਜੇ ਕਿਸੇ ਦਾ ਜਾਨਵਰ ਵੱਜ ਜਾਵੇ, ਫੇਰ ਉਹੀ ਸੇਮ ਡਾਇਲੋਗ ਸੀਗਾ ਬਈ ਮੈਂ ਠਹਿਰ ਕੇ ਗੱਲ ਕਰੂੰਗਾ। ਫਿਰ ਉਹ ਮੈਨੂੰ ਜਾਣੀ ਉਦੋਂ ਇੰਨੀ ਸਮਝ ਨਹੀਂ ਸੀ, ਹੁਣ ਲੱਗਦੀ ਆ। ਉਹ ਠਹਿਰ ਕੇ ਗੱਲ ਕਰਨ ਦਾ ਮਤਲਬ ਹੁੰਦਾ ਵੀ ਮੈਂ ਕਿਸੇ ਨੂੰ ਕੁਛ ਦੱਸ ਨਹੀਂ ਸਕਦਾ, ਮੈਂ ਕਰ ਸਕਦਾ, ਠੀਕ ਆ। ਚਲੋ ਬਹੁਤ ਧੰਨਵਾਦ ਉਹ ਭਰਾ ਦਾ। ਫਿਰ ਮੈਂ ਟੈਟਨਸ 'ਤੇ ਇੰਨਾ ਡੀਪ ਪੜ੍ਹਿਆ, ਤੁਸੀਂ ਪੁਰਾਣੀਆਂ ਵੀਡੀਓ ਚੱਕ ਕੇ ਦੇਖ ਲਿਓ, ਇੰਨਾ ਡੀਪ ਪੜ੍ਹਿਆ ਨਾ ਟੈਟਨਸ ਦੇ ਉੱਪਰ ਵੀ ਟੈਟਨਸ ਹੁੰਦੀ ਕਿਵੇਂ ਆ, ਇਹਦਾ ਰੈਜ਼ਰਵਾਇਰ ਕੀ ਆ, ਇਹਦੇ ਸਾਈਨ ਕੀ ਨੇ। ਉਹ ਸਾਲਾਂ 'ਚ ਜਿਹੜੇ ਸਾਲਾਂ 'ਚ ਪੇਜ ਸ਼ੁਰੂ ਹੋਇਆ ਵਾ, ਇੱਕ ਮਹੀਨੇ ਦੇ ਵਿੱਚ ਦੋ ਦੋ ਕੇਸ ਆਉਂਦੇ ਸੀਗੇ, ਇੱਕ ਮਹੀਨੇ ਦੇ ਵਿੱਚ ਟੈਟਨਸ ਦੇ ਦੋ ਦੋ ਕੇਸ। ਬਟ ਹੁਣ ਸਾਲ ਦੇ ਵਿੱਚ ਕੋਈ ਇੱਕ ਅੱਧਾ ਕੇਸ ਆਉਂਦਾ। ਉਹਦੀ ਵੈਕਸੀਨੇਸ਼ਨ ਕਿਵੇਂ ਹੁੰਦੀ ਆ, ਕਦੋਂ ਕਰਨੀ ਆ, ਗੱਭਣ ਦੀ ਕਦੋਂ ਕਰਨੀ ਆ, ਖਾਲੀ ਦੀ ਕਦੋਂ ਕਰਨੀ ਆ, ਕੀ ਟੈਟਨਸ ਦੇ ਲੱਛਣ ਰਹਿੰਦੇ ਨੇ, ਇਹਦਾ ਕੋਈ ਟੈਸਟ ਨਹੀਂ ਹੁੰਦਾ, ਕੋਈ ਬਲੱਡ ਟੈਸਟ ਨਹੀਂ, ਇਹਦੇ ਸਿੰਪਟਮਾਂ ਤੋਂ ਹੀ ਕਿਉਰ ਕਰਨਾ ਪੈਂਦਾ। ਹੁਣ ਸਾਲ 'ਚ ਇੱਕ ਅੱਧਾ ਕੇਸ ਆਉਂਦਾ ਲਗਭਗ, ਟੈਟਨਸ ਆਪਾਂ ਢਾਹ ਲਈ। ਅਤੇ ਹੁਣ ਤੀਜੀ ਜਿਹੜੀ ਗੱਲ ਤੁਹਾਡੇ ਨਾਲ ਸ਼ੇਅਰ ਕਰਨੀ ਸੀ, ਉਹ ਇਹ ਸੀਗੀ ਵੀ ਕਈ ਦੇਸੀ ਨੁਕਤੇ ਮੈਂ ਦੇਖਿਆ ਘੋੜਿਆਂ 'ਚ ਕੰਮ ਕਰਦੇ ਨੇ। ਦੇਸੀ ਨੁਕਤੇ ਜਿਵੇਂ ਪੋਟਾਂ 'ਚ ਪਾਣੀ ਜਾਂ ਭਰ ਜਾਣਾ, ਜਾਂ ਮੰਨ ਲਾ ਜਿੱਥੇ ਨਰਵਸ ਸਾਈਨ ਆਉਂਦੇ ਨੇ, ਉੱਥੇ ਕਈ ਚੀਜ਼ਾਂ ਕੰਮ ਕਰਦੀਆਂ ਨੇ ਜਿੱਥੇ ਇੰਗਲਿਸ਼ ਮੈਡੀਸਨ ਕੰਮ ਨਹੀਂ ਕਰਦੀ। ਮੈਂ ਉਹ ਦੇਖਿਆ ਪਰਖਿਆ ਵੀ ਸੀਗਾ ਅਤੇ ਮੈਂ ਹੀ ਕਿਸੇ ਬੰਦੇ ਨੂੰ ਨੰਬਰ ਦਿੱਤਾ ਕਿਸੇ ਦਾ, ਸੱਜਣ ਦਾ, ਕੋਈ ਵੀ ਭਰਾ ਇਹਨੂੰ ਪਰਸਨਲ ਨਾ ਲਵੇ, ਠੀਕ ਹੈ। ਇਹ ਇੱਕ ਸਿਰਫ ਅਤੇ ਸਿਰਫ ਉਹ ਸਾਰੇ ਵਰਤਾਂਤ ਦੇ ਵਿੱਚੋਂ ਇੱਕ ਨਿਕਲੀ ਹੋਈ ਚੀਜ਼ ਆ, ਹਕੀਕਤ ਆ। ਇਹਦੇ ਨਾਲ ਕਿਸੇ ਵਿਅਕਤੀ ਵਿਸ਼ੇਸ਼ ਦਾ ਕੋਈ ਸੰਬੰਧ ਨਹੀਂ ਵੀ ਮੈਂ ਉਹਨੂੰ ਕਹਿ ਰਿਹਾ ਜਾਂ ਉਹਨੂੰ ਕਹਿ ਰਿਹਾ। ਉਹ ਬੰਦੇ ਨੇ ਉਹਨੂੰ ਦਵਾਈ ਤਾਂ ਦੇਤੀ ਅਤੇ ਉਹਨੇ ਮੰਨ ਕੇ ਚੱਲੋ, ਮੈਂ ਉਹ ਬੰਦੇ ਨੂੰ ਪੁੱਛਿਆ, ਮੈਂ ਕਿਹਾ ਵੀ ਕਿਵੇਂ ਆ? ਉਹ ਕਹਿੰਦਾ ਠੀਕ ਆ। ਮੈਂ ਕਿਹਾ ਵੀ ਕਿਵੇਂ ਕਿਵੇਂ ਦੇਣੀ ਆ ਇਹ? ਪਤਾ ਮੈਨੂੰ ਹੈਗਾ ਵੀ ਦਵਾਈ ਕੀ ਆ, ਕਿਵੇਂ ਬਣਦੀ ਆ, ਕੀ ਗੱਲਬਾਤ ਆ। ਅਤੇ ਮੈਂ ਕਿਹਾ ਵੀ ਕਿੰਨੀ ਕਿੰਨੀ ਡੋਜ਼ ਕਿਹਾ ਦੇਣ ਨੂੰ? ਕਹਿੰਦਾ ਬਾਈ ਉਹਨੇ ਸਹੁੰ ਖਵਾਈ ਤੇ ਵੀ ਕਿਸੇ ਨੂੰ ਦੱਸੀ ਨਾ। ਅਤੇ ਮੇਰਾ ਹਾਸਾ ਨਿਕਲਿਆ ਅਤੇ ਉਹ ਇੱਕ ਰਸਤਾ ਬੰਦ ਹੋਇਆ। ਅਤੇ ਫਿਰ ਮੈਂ ਰਸਤੇ ਮਤਲਬ ਜਦੋਂ ਤੁਸੀਂ ਲੱਭਣ ਲੱਗਦੇ ਹੋ ਬਹੁਤ ਲੱਭਦੇ ਆ। ਫਿਰ ਮੈਂ ਜਿੰਨੀਆਂ ਵੀ ਹੁਣ ਮਤਲਬ ਆਯੁਰਵੈਦਿਕ ਦੀਆਂ ਕਿਤਾਬਾਂ ਨੇ ਉਹਨਾਂ ਦੀ ਭਾਲ ਸ਼ੁਰੂ ਕਰੀ, ਜਿਹੜੀਆਂ ਲਗਭਗ ਲਗਭਗ ਲੱਭ ਗਈਆਂ ਨੇ, ਜਿਹਦੇ ਲਈ ਹਰਿਦੁਆਰ, ਅੰਮ੍ਰਿਤਸਰ ਅਤੇ ਇੱਕ ਦੋ ਸ਼ਹਿਰ ਹੋਰ ਨੇ, ਉੱਥੇ ਜਾਣਾ ਪਊਗਾ। ਉਹ ਜਲਦੀ ਲੈ ਕੇ ਆਊਂਗਾ, ਠੀਕ ਆ। ਅਤੇ ਤੁਹਾਡੇ ਨਾਲ ਨੁਕਤਾ ਤਾਂ ਨਹੀਂ ਸ਼ੇਅਰ ਕਰਦੇ ਕਿਉਂਕਿ ਉਹਦੇ ਵਿੱਚ ਕਈ ਚੀਜ਼ਾਂ ਡੇਂਜਰਸ ਬਹੁਤ ਨੇ। ਡੇਂਜਰਸ ਤੋਂ ਭਾਵ ਵੀ ਪੁਆਇਜ਼ਨਿੰਗ ਵਾਲੀਆਂ ਚੀਜ਼ਾਂ ਬਹੁਤ ਨੇ। ਉਹਨਾਂ ਨੂੰ ਇੱਕ ਵਿਧੀ ਹੁੰਦੀ ਆ, ਉਹ ਵਿਧੀ ਦੇ ਹਿਸਾਬ ਨਾਲ ਹੀ ਚੱਲਣਾ ਪੈਂਦਾ, ਤਾਂ ਹੀ ਕੋਈ ਵੈਦ ਆ ਜਿਹੜਾ ਉਹਦੀ ਪ੍ਰਸ ਦਵਾਈ ਦੱਸ ਦੂਗਾ, ਪ੍ਰੋਸੈਸਿੰਗ ਨਹੀਂ ਦੱਸਦਾ, ਠੀਕ ਆ। ਇਸ ਕਰਕੇ ਪ੍ਰੋਸੈਸਿੰਗ ਕੋਈ ਨਹੀਂ, ਪਰ ਜਾਣੀ ਜਿਹੜਾ ਪੋਟਾਂ ਪੂਟਾਂ ਜਿਹੜਾ ਹੋਰ ਆ, ਇਹ ਕਾਰੋਬਾਰ ਜੇ ਆਪਾਂ ਬਿਲਕੁਲ ਮਨ ਘੋੜਿਆਂ 'ਚ ਆਉਣ ਨਹੀਂ ਦੇਵਾਂਗੇ ਜੇ ਪਰਮਾਤਮਾ ਨੇ ਸੁੱਖ ਰੱਖੀ, ਠੀਕ ਆ। ਜੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ ਦੋਸਤੋ। ਸਤਿ ਸ਼੍ਰੀ ਅਕਾਲ।